ਹਾਈ ਟੈਂਸ਼ਨ ਟਾਵਰ ਜਾ ਰਹੀ ਹੈ, ਜਿਸ ਕਰਕੇ ਨਾ ਦੁਬਾਰਾ ਅੱਜ ਕੋਈ ਹਨੇਰੀ ਨਹੀਂ ਸੀ। ਪਹਿਲਾਂ ਵੀ ਜੂਨ ਦੇ ਮਹੀਨੇ, ਉਸ ਤੋਂ ਪਿੱਛੇ ਵੀ ਪਹਿਲਾਂ ਨਵੰਬਰ 2023 ਦੇ ਵਿੱਚ ਵੀ ਕਾਂਡ ਹੋਇਆ, ਫਿਰ ਜੂਨ ਜੁਲਾਈ ਦੇ ਵਿੱਚ ਕਾਂਡ ਹੋ ਗਿਆ, ਹੁਣ ਅੱਜ ਫਿਰ ਕਾਂਡ ਹੋ ਗਿਆ।
ਦੋ ਮੰਜ਼ਿਲ ਪਾ ਲਿਆ, ਉਹ ਜੋ ਤਾਰ ਹੈਗੀ ਮੇਨ ਟੈਂਸ਼ਨ, ਉਹ ਬਿਲਕੁਲ ਨਾਲ ਟੱਚ ਕਰ ਰਿਹਾ ਦੂਜੀ ਮੰਜ਼ਿਲ ਨੂੰ। ਉਹ ਜਦ ਹਵਾ ਪੈਂਦੀ ਹੈ ਜਾਂ ਕੋਈ ਚੀਜ਼ ਟੱਚ ਕਰ, ਉਹਨਾਂ ਨੇ ਦੂਜੀ ਬਿਲਡਿੰਗ ਨੂੰ ਟੱਚ ਕਰ ਜਾਂਦੀ ਹੈ।
ਯਾਰ ਕਮਾਲ ਦੀ ਗੱਲ ਹੈ, ਪੂਰਾ ਘਰ ਜਲ ਗਿਆ, ਕਹਿੰਦਾ ਅੰਦਰ ਤਿੰਨ ਤਾਰਾਂ ਸੜੀਆਂ।
ਸਾਡਾ 2-2, 2.5-2.5, 3-3 ਲੱਖ ਦਾ ਨੁਕਸਾਨ ਅਸੀਂ ਕਿੱਥੇ ਭਰਾਂਗੇ?
ਤੇ ਹੁਣ ਅੱਜ ਫਿਰ ਇਸ ਘਰ, ਇਸ ਗਲੀ ਦੇ ਵਿੱਚੋਂ ਜਿਹੜੇ ਤਿੰਨ ਘਰ ਬਿਲਕੁਲ ਹੀ ਸੁਆਹ ਹੋ ਗਏ ਨੇ, ਸਾਰੀ ਉਹਨਾਂ ਦਾ ਸਮਾਨ ਵਗੈਰਾ ਸਭ ਕੁਝ ਜਲ ਗਿਆ ਵੇ। ਕਿਹਾ ਕਿ ਭਾਈ ਜਿਹੜੀ ਦੂਜੀ ਮੰਜ਼ਿਲ ਹੈ, ਦੂਜੀ ਮੰਜ਼ਿਲ ਛੱਡੋ, ਦੂਜੀ ਮੰਜ਼ਿਲ ਦੇ ਉੱਪਰ ਵੀ ਕਮਰਾ ਹੈ, ਉਹ ਵੀ ਉਹ ਤਾਰ ਜੁੜਦੀ ਪਈ ਹੈ।
ਮਤਲਬ ਆਪਣੀ ਜਾਨ ਵੀ ਜੋਖਮ ਵਿੱਚ ਪਾਈ ਹੋਈ ਹੈ।
ਬਿਲਕੁਲ ਜੋਖਮ ਤੇ ਹੈ। ਤੇ ਮੰਨ ਕੇ ਚੱਲੋ ਕਿ 2 ਮਹੀਨੇ 2.5 ਮਹੀਨੇ ਹੋਏ ਹੋਏ ਨੇ ਹਜੇ, ਮਤਲਬ ਹਜੇ ਕੰਮ ਸਾਡੇ ਕੰਪਲੀਟ ਵੀ ਨਹੀਂ ਹੋਇਆ, ਫਿਰ ਨੁਕਸਾਨ ਦੁਬਾਰਾ ਇਹ ਝੱਲਣਾ ਪੈ ਰਿਹਾ।
ਭਾਈ ਤਾਰਾਂ ਹੀ ਸੜੀਆਂ ਵਾ, ਦੋ ਚਾਰ ਤਾਰਾਂ ਹੀ ਸੜੀਆਂ।
ਕਿੰਨੀਆਂ ਪੇਟੀਆਂ?
ਹਾਂਜੀ।
ਪੇਟੀਆਂ ਕਿੰਨੀਆਂ ਸੜ ਗਈਆਂ ਜਿੱਥੇ ਮੀਟਰ ਲੱਗੇ ਹੁੰਦੇ?
ਵੀ ਮਤਲਬ ਮੀਟਰ ਕੋਈ ਨਹੀਂ ਸੜਿਆ ਭਾਜੀ।
ਮੀਟਰ ਨਹੀਂ ਸੜਿਆ, ਪੇਟੀ ਬਾਕਸ ਸੜ ਗਿਆ।
ਕੁਛ ਵੀ ਨਹੀਂ ਸੜਿਆ ਭਾਜੀ, ਸਿਰਫ ਤਾਰਾਂ ਹੀ ਸੜੀ ਆ।
ਮਿਹਨਤਕਸ਼ ਬੰਦੇ ਨੇ, ਉਹਨਾਂ ਦਾ ਨੁਕਸਾਨ ਵੀ ਸਾਲ 'ਚ ਚੌਥੀ ਵਾਰ ਹੋ ਗਿਆ। ਤੇ ਗਰੀਬ ਬੰਦਾ ਕਿੱਦਾਂ ਪਤਾ ਨਹੀਂ ਸਮਾਨ ਬਣਾਉਂਦਾ, ਕਿੱਦਾਂ ਨਹੀਂ ਬਣਾਉਂਦਾ ਤੇ
ਸਾਡਾ 3 ਮਹੀਨੇ ਪਹਿਲਾਂ ਇੰਨਾ ਨੁਕਸਾਨ ਹੋਇਆ, ਉਸ ਤੋਂ 3-4 ਮਹੀਨੇ ਪਹਿਲਾਂ ਨੁਕਸਾਨ ਹੋਇਆ, ਕਿੰਨਾ ਕੁ ਨੁਕਸਾਨ ਅਸੀਂ ਭਰ ਲਾਂਗੇ, ਤੁਸੀਂ ਇਹ ਦੱਸੋ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਗੁਰੂ ਅਰਜਨ ਦੇਵ ਨਗਰ ਖੜਾ ਵਾਂ, ਜਿੱਥੇ ਤੁਹਾਨੂੰ ਯਾਦ ਹੋਣਾ ਕਿ ਇੱਕ ਪਿੱਛੇ ਬੱਚੇ ਦੀ, ਇੱਕ ਸ਼ਖਸ ਦੀ ਜਿਹੜੀ ਹੈ ਮੌਤ ਹੋ ਗਈ ਸੀ ਹਾਈ ਟੈਂਸ਼ਨ ਕਰਕੇ। ਲੇਕਿਨ ਅੱਜ ਹਾਈ ਟੈਂਸ਼ਨ ਕਰਕੇ ਕਈ ਘਰਾਂ ਦਾ ਇੰਸਟਰੂਮੈਂਟ ਸੜ ਗਏ ਨੇ ਤੇ ਤਾਰਾਂ ਜਿਹੜੀਆਂ ਪਾਣ ਸੇ ਲਾਈਨਮੈਨ ਵੀ ਪਹੁੰਚੇ। ਗੱਲਬਾਤ ਕਰਦੇ ਹਾਂ ਵੀਰ ਨਾਲ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮੋਹਨ ਸਿੰਘ ਹੈ। ਅਸੀਂ ਇਸ ਮਹੱਲੇ 'ਚ ਰਹਿੰਦੇ ਹਾਂ, ਗੁਰੂ ਅਰਜਨ ਦੇਵ ਨਗਰ, ਗਲੀ ਨੰਬਰ 4.5 ਦੇ ਵਿੱਚ ਹੈ ਜੀ। 1 ਨੰਬਰ ਗਲੀ ਵਿਸ਼ਵਕਰਮਾ ਨਗਰ ਦੀ ਹੈ ਮੇਰੀ, ਇਹਦੀ ਬੈਕ ਸਾਈਡ ਪਿੱਠ ਤੇ ਘਰ ਮੇਰਾ ਪੈਂਦਾ ਹੈ। ਇਸ ਘਰ ਦੇ ਵਿੱਚ ਉੱਪਰ ਹਾਈ ਟੈਂਸ਼ਨ ਟਾਵਰ ਜਾ ਰਹੀ ਹੈ, ਜਿਸ ਕਰਕੇ ਨਾ ਦੁਬਾਰਾ ਅੱਜ ਕੋਈ ਹਨੇਰੀ ਨਹੀਂ ਸੀ। ਪਹਿਲਾਂ ਵੀ ਜੂਨ ਦੇ ਮਹੀਨੇ, ਉਸ ਤੋਂ ਪਿੱਛੇ ਵੀ ਪਹਿਲਾਂ ਨਵੰਬਰ 2023 ਦੇ ਵਿੱਚ ਵੀ ਕਾਂਡ ਹੋਇਆ, ਫਿਰ ਜੂਨ ਜੁਲਾਈ ਦੇ ਵਿੱਚ ਕਾਂਡ ਹੋ ਗਿਆ, ਹੁਣ ਅੱਜ ਫਿਰ ਕਾਂਡ ਹੋ ਗਿਆ। ਮਾਨਯੋਗ ਐਮਐਲਏ ਸਾਹਿਬ ਭੋਲਾ ਵੀਰ ਜੀ ਵੀ ਮੌਕੇ ਤੇ ਆਏ ਸੀਗੇ, ਹੋਰ ਵਸਨੀਕ ਸੱਜਣ ਪਤਵੰਤੇ ਆਏ ਸੀਗੇ, ਦੇਖ ਕੇ ਸਾਰਾ ਦੇਖ ਕੇ ਗਏ, ਕਵਰ ਕਰਕੇ ਗਏ ਨੇ, ਪਰ ਉਹਦੇ ਵਿੱਚ ਉਸ FIR ਤੇ ਕਾਰਵਾਈ ਨਹੀਂ ਹੋਈ ਨਾ। ਉਹਨਾਂ ਨੇ ਲੈਂਟਰ ਜ਼ਰੂਰ ਤੋੜਤਾ ਸੀਗਾ। ਤੇ ਹੁਣ ਅੱਜ ਫਿਰ ਇਸ ਘਰ, ਇਸ ਗਲੀ ਦੇ ਵਿੱਚੋਂ ਜਿਹੜੇ ਤਿੰਨ ਘਰ ਬਿਲਕੁਲ ਹੀ ਸੁਆਹ ਹੋ ਗਏ ਨੇ, ਸਾਰੀ ਉਹਨਾਂ ਦਾ ਸਮਾਨ ਵਗੈਰਾ ਸਭ ਕੁਝ ਜਲ ਗਿਆ ਵੇ, ਜਿਹਦੇ ਕਰਕੇ ਉਹਦੇ ਪਿੱਠ ਲੱਗਦੇ ਮਕਾਨ ਜਿੰਨੇ ਵੀ ਪੈਂਦੇ ਨੇ, ਮੇਰਾ ਮਕਾਨ ਇਹਨਾਂ ਦੇ ਜਸਟ ਬਿਲਕੁਲ ਬੈਕ ਸਾਈਡ ਤੇ ਆ।
ਇੱਥੇ ਗੱਲ ਕੱਟ ਰਿਹਾ, ਜਦੋਂ ਉੱਥੇ ਅਸੀਂ ਪਹੁੰਚੇ ਹਾਂ ਤੇ ਜਿਨ੍ਹਾਂ ਦਾ ਘਰਾਂ ਦਾ ਸਮਾਨ ਸੜਿਆ, ਉਹ ਖਬਰ ਕਰਾਉਣ ਨੂੰ ਐਗਰੀ ਨਹੀਂ ਹੈਗੇ। ਵਜ੍ਹਾ ਕੀ ਹੋ ਸਕਦੀ ਹੈ?
ਉਹਨਾਂ ਦੀ ਡਬਲ ਮੰਜ਼ਿਲ ਮਕਾਨ ਹੈ, ਦੋ ਦੋ ਮੰਜ਼ਿਲ ਪਾ ਲਿਆ, ਉਹ ਜੋ ਤਾਰ ਹੈਗੀ ਮੇਨ ਟੈਂਸ਼ਨ, ਉਹ ਬਿਲਕੁਲ ਨਾਲ ਟੱਚ ਕਰ ਰਿਹਾ ਦੂਜੀ ਮੰਜ਼ਿਲ ਨੂੰ। ਉਹ ਜਦ ਹਵਾ ਪੈਂਦੀ ਹੈ ਜਾਂ ਕੋਈ ਚੀਜ਼ ਟੱਚ ਕਰ, ਉਹਨਾਂ ਨੇ ਦੂਜੀ ਬਿਲਡਿੰਗ ਨੂੰ ਟੱਚ ਕਰ ਜਾਂਦੀ ਹੈ। ਔਰ ਜੋ ਆਸੇ-ਪਾਸੇ ਚਾਰ ਘਰ ਨੂੰ ਹੋਇਆ ਨਾ, ਉਹਨਾਂ ਦੀ ਡਬਲ ਮੰਜ਼ਿਲ ਹੈ।
ਫਿਰ ਉਹ ਆਪਣਾ ਸਮਾਨ ਕਿਉਂ ਸਾੜ ਰਹੇ ਨੇ? ਕਿਉਂ ਨਹੀਂ ਫਿਰ ਉਹਦਾ ਪੱਕਾ ਪਰਮਾਨੈਂਟ ਹੱਲ ਕਰ ਰਹੇ ਨੇ ਕਿ ਉਹ ਜਾ ਕੇ ਤੁਹਾਡੇ ਨਾਲ ਟਾਈ ਅਪ ਕਰਕੇ ਇਸ ਚੀਜ਼ ਨੂੰ ਰਿਮੂਵ ਕੀਤਾ ਜਾ ਸਕਦਾ? ਰਿਮੂਵ ਤਾਂ ਚਲੋ ਨਹੀਂ ਹੋਏਗੀ, ਲੇਕਿਨ ਇਹਦਾ ਪਰਮਾਨੈਂਟ ਕੋਈ ਹੱਲ ਤਾਂ ਕੀਤਾ ਜਾਏ। ਨੀਚੇ ਅੰਡਰਗਰਾਉਂਡ ਪਾਈਆਂ ਜਾ ਸਕਦੀਆਂ।
ਪਿਛਲੀ ਵਾਰੀ ਵੀਰ ਜੀ ਉਹਨਾਂ ਨੇ ਲੈਂਟਰ ਮੂਹਰੇ ਮੂਹਰੇ ਤੋੜਿਆ, ਬੜੀ ਮੁਸ਼ਕਲ ਨਾਲ ਉਹਨਾਂ ਨੇ ਤੋੜਿਆ ਤਾਂ ਹੈਗਾ, ਪਰ ਫਿਰ ਵੀ ਉਹ ਤਾਰ ਜੁੜਦੀ ਹੈ। ਉਹ ਕਿਸ ਤਰੀਕੇ ਨਾਲ ਜੁੜਦੀ ਹੈ, ਉਹ ਇਹਨਾਂ ਨੂੰ ਕਿਹਾ ਕਿ ਬਾਈ ਜਿਹੜੀ ਦੂਜੀ ਮੰਜ਼ਲ ਹੈ, ਦੂਜੀ ਮੰਜ਼ਲ ਛੱਡੋ, ਦੂਜੀ ਮੰਜ਼ਲ ਦੇ ਉੱਪਰ ਵੀ ਕਮਰਾ ਹੈ।
ਅੱਛਾ।
ਉਹ ਵੀ ਉਹ ਤਾਰ ਜੁੜਦੀ ਪਈ ਹੈ।
ਤੇ ਮਤਲਬ ਆਪਣੀ ਜਾਨ ਵੀ ਜੋਖਮ ਵਿੱਚ ਪਾਈ।
ਬਿਲਕੁਲ ਜੋਖਮ ਤੇ ਹੈ, ਸਾਡੀ ਜਾਨ ਵੀ ਜੋਖਮ ਤੇ ਹੈ। ਅੱਜ ਕੋਈ ਬੰਦਾ ਤਾਂ ਨਹੀਂ ਮਰਿਆ, ਪਰ ਨੁਕਸਾਨ ਉਨਾ ਹੀ ਬਰਾਬਰ ਹੈਗਾ। ਨੁਕਸਾਨ ਦੇ ਵਿੱਚ LED ਟੁੱਟ ਗਈਆਂ, ਸਾਰੀ ਵਾਇਰਿੰਗ ਜਲ ਗਈ, ਸੌਕਟ ਸਭ ਬਾਹਰ ਆ ਗਏ, ਮਤਲਬ ਕਾਫੀ ਨੁਕਸਾਨ ਹੋਇਆ ਜੋ ਸਾਡੇ ਕੋਲ ਇਸ ਅਸੀਂ ਬਹੁਤ ਮੁਸ਼ਕਲ ਹੈਗੀ ਆ, ਕਿਉਂਕਿ ਇਹ ਜੂਨ ਜੁਲਾਈ ਦਾ ਕੰਮ ਹੋਇਆ। ਹੁਣ ਆਪਾਂ ਫਿਰ ਆਪਾਂ ਅਕਤੂਬਰ ਚ ਸਤੰਬਰ ਚ ਖੜੇ ਆ ਤੇ ਮੰਨ ਕੇ ਚੱਲੋ ਕਿ 2 ਮਹੀਨੇ 2.5 ਮਹੀਨੇ ਹੋਏ ਹੋਏ ਨੇ ਹਜੇ, ਮਤਲਬ ਹਜੇ ਕੰਮ ਸਾਡੇ ਕੰਪਲੀਟ ਵੀ ਨਹੀਂ ਹੋਇਆ, ਫਿਰ ਨੁਕਸਾਨ ਦੁਬਾਰਾ ਇਹ ਝੱਲਣਾ ਪੈ ਰਿਹਾ। ਉਹ ਤਾਂ ਗਏ ਹੋਏ ਨੇ, ਪਰ ਇਹ ਇਹਨਾਂ ਦੇ
ਸਾਰਾ ਕੀ ਕਿੰਨਾ ਕੁ ਨੁਕਸਾਨ ਹੋ ਗਿਆ?
ਵਾਇਰਿੰਗ ਸੜ ਗਈ ਹੈ ਲਾਈਟ ਚਾਲੂ ਹੋ ਰਹੀ ਹੈ, ਉਸ ਤੋਂ ਬਾਅਦ ਪਤਾ ਲੱਗੇਗਾ ਕੀ ਨੁਕਸਾਨ।
ਸਾਰੀ। ਕਿਹੜੇ ਇੰਸਟਰੂਮੈਂਟ ਨਹੀਂ ਚੱਲਦੇ?
ਸਾਰਾ ਜਲ ਗਿਆ ਵੀਰ ਜੀ, ਤਾਰਾਂ ਸਾਰੀਆਂ ਜਲ ਗਈਆਂ। ਮੌਕੇ ਤੇ ਤੁਸੀਂ ਇਕੱਲੇ ਇਕੱਲੇ ਘਰ ਜਾ ਕੇ ਪੂਰੀ ਵੀਡੀਓ ਬਣਾ ਸਕਦੇ ਹੋ। ਟੋਟਲ ਸਾਰਾ ਸਮਾਨ ਜਲ ਗਿਆ, ਧੂੰਆਂ ਹੀ ਧੂੰਆਂ ਹੋ ਗਿਆ ਸੀਗਾ, ਕਾਲਾ ਹੋ ਗਿਆ ਸਾਰਾ ਘਰ। ਤੇ ਤੁਸੀਂ ਤਿੰਨੋਂ ਘਰਾਂ ਦੀ ਤੁਸੀਂ ਚੈਕਿੰਗ ਕਰੋ, ਜਿਹੜੇ ਘਰ ਦੇ ਵਿੱਚ ਜੀ ਹਾਂ ਜੀ ਸਾਰਾ ਨੁਕਸਾਨ ਸੜਿਆ ਪਿਆ। ਨੁਕਸਾਨ ਉਹ ਤਾਂ ਸਾਰੀਆਂ ਚੀਜ਼ਾਂ, ਇੰਸਟਰੂਮੈਂਟ ਵੀ ਅੰਦਰ ਸੜੇ ਹੋਣੇ ਆ। ਇਹ ਤਾਂ ਹੈ ਨਹੀਂ ਕੋਈ ਏਸੀ ਵੀ ਸੜਿਆ ਹੋਏਗਾ, ਫਰਿੱਜ ਵੀ ਸੜੀ ਹੋਏਗੀ, LED ਲੱਗੀ ਉਹ ਵੀ ਸੜੀ ਹੋਏਗੀ, ਸਮਾਨ ਕੋਈ ਨਹੀਂ ਬਚਿਆ ਹੋਏਗਾ, ਇਹ 100% ਸ਼ੋਰ ਹੈ।
ਬਿਜਲੀ ਮਹਿਕਮੇ ਦੇ ਕਰਮਚਾਰੀ ਆਏ ਹੋਏ ਨੇ, ਉਹਨਾਂ ਨੂੰ ਵੈਸੇ ਪੁੱਛ ਲੈਂਦੇ ਜਿਹੜਾ ਤਾਰਾਂ
ਭਾਈ ਤਾਰਾਂ ਹੀ ਸੜੀਆਂ ਵਾ, ਦੋ ਚਾਰ ਤਾਰਾਂ ਹੀ ਸੜੀਆਂ।
ਕਿੰਨੀਆਂ ਪੇਟੀਆਂ?
ਹਾਂਜੀ,
ਪੇਟੀਆਂ ਕਿੰਨੀਆਂ ਸੜ ਗਈਆਂ ਜਿੱਥੇ ਮੀਟਰ ਲੱਗੇ ਹੁੰਦੇ ਨੇ?
ਮਤਲਬ ਮੀਟਰ ਕੋਈ ਨਹੀਂ ਸੜਿਆ ਭਾਜੀ।
ਮੀਟਰ ਨਹੀਂ ਸੜਿਆ, ਪੇਟੀ ਬਾਕਸ ਸੜ ਗਿਆ।
ਕੁਛ ਵੀ ਨਹੀਂ ਸੜਿਆ ਭਾਜੀ, ਸਿਰਫ ਤਾਰਾਂ ਹੀ ਸੜੀ ਆ ਭਾਜੀ।
ਕਿੰਨੇ ਘਰਾਂ ਦੀਆਂ?
ਬਸ ਆਹੀ ਭਾਜੀ 4-5 ਘਰ ਬੰਦ ਆ ਜੀ।
ਇਹ ਫਾਲਟ ਹੈ ਕਿੱਥੋਂ ਦੀ ਪਿਆ, ਕਿੱਥੋਂ ਦੀ?
ਭਾਜੀ ਕੁਛ ਨਹੀਂ ਕਹਿ ਸਕਦੇ ਇਹਦੇ ਬਾਰੇ ਕੀ ਰੀਜ਼ਨ ਆ ਕੀ ਹਾਂਜੀ।
ਤੁਸੀਂ ਰਿਪੇਅਰ ਕਰ ਰਹੇ ਹੋ? ਲਾਈਨ ਦਰੁਸਤ ਕਰਨੀ ਬਸ।
ਹਾਂਜੀ ਹਾਂਜੀ ਵੀਰੇ।
ਚਲੋ ਆਪਣੀ ਜਾਨ ਦੀ ਵੀ ਸੁਰੱਖਿਆ ਰੱਖੋ, ਕਿਉਂਕਿ ਲਾਈਨ ਪਿੱਛੇ ਚੱਲਦੀ ਪਈ ਵੈਸੇ ਵੀਰ।
ਹਾਂਜੀ, ਉਹ ਤਾਂ PVC ਆ ਭਾਜੀ ਸੜੀ ਹੋਈ, ਉਹਦਾ ਕੋਈ ਚੱਕਰ ਨਹੀਂ।
ਲੇਕਿਨ ਚਲੋ PVC ਹੈ। ਰਾਜਾ ਜੀ ਕਿਸ ਤਰ੍ਹਾਂ ਦੇਖੋਗੇ ਵਿਚਾਰੇ ਇਹ ਵੀ ਮੁਸ਼ੱਕਤ ਕਰ ਰਹੇ ਨੇ। ਚਲੋ ਗਲਤੀ ਇਹਦੇ 'ਚ ਕਿਸੇ ਦੀ ਨਹੀਂ, ਕਿਉਂਕਿ ਲਾਈਨ ਤੇਜ਼ ਆ ਗਈ ਹੋਏਗੀ ਜਾਂ ਵੋਲਟੇਜ ਤੇਜ਼ ਆ ਗਈ ਹੋਏਗੀ ਤਾਂ ਕਰਕੇ ਹੋ ਗਿਆ ਹੋਣਾ ਵਾ। ਕਿ ਇਹਦਾ ਪਰਮਾਨੈਂਟ ਹੱਲ ਤੁਸੀਂ ਕੀ ਕਰ ਸਕਦੇ ਹੋ, ਕਿਉਂਕਿ ਮਹੱਲੇ ਵਾਲੇ ਨਾਲ ਹੀ ਆ ਤੁਹਾਡੀ, ਇਹਦਾ ਹੱਲ ਕਰਨ ਦੀ ਸੋਚ ਰਹੇ ਨੇ ਉਹ?
ਇਹ ਵੈਸੇ ਤੇ ਚਲੋ ਸਿੰਗਲ ਡਬਲ ਸਟੋਰੀ ਪਾਣੇ ਚਾਹੀਦੇ, ਡਬਲ ਸਟੋਰੀ। ਹੁਣ ਜਿਹੜੇ ਉਹ ਵਿਚਾਰੇ ਹੈਗੇ ਜਿਨ੍ਹਾਂ ਦਾ ਕੋਈ ਲੈਣ ਦੇਣ ਨਹੀਂ, ਪਿੱਛੇ ਮਿਹਨਤਕਸ਼ ਬੰਦੇ ਨੇ, ਉਹਨਾਂ ਦਾ ਨੁਕਸਾਨ ਵੀ ਸਾਲ 'ਚ ਚੌਥੀ ਵਾਰ ਹੋ ਗਿਆ। ਤੇ ਗਰੀਬ ਬੰਦਾ ਕਿੱਦਾਂ ਪਤਾ ਨਹੀਂ ਸਮਾਨ ਬਣਾਉਂਦਾ ਕਿੱਦਾਂ ਨਹੀਂ ਬਣਾਉਂਦਾ, ਤੇ ਉਹਨਾਂ ਲੱਖਾਂ ਦਾ ਨੁਕਸਾਨ ਹੋ ਚੁੱਕਾ ਸਾਲ 'ਚ 3-4 ਵਾਰ।
ਹਾਂਜੀ, ਉਹ ਸਾਰਾ ਹੋਇਆ ਸੀਗਾ, ਅੱਜ ਫਿਰ ਨੁਕਸਾਨ ਹੈ। ਤੁਸੀਂ ਇਹ ਗਲਤ ਗੱਲ ਕਹਿ ਰਹੇ ਨੇ ਕਿ ਬਈ ਆ ਸਿਰਫ ਇੱਕ ਤਾਰਾਂ ਬਦਲ ਰਹੇ ਨੇ। ਤੁਸੀਂ ਅੰਦਰ ਘਰ ਦੀ ਜਾ ਕੇ ਵਾਇਰਿੰਗ ਦੇਖੋ, ਹਰ ਮੀਟਰ ਦੇ ਉੱਤੇ ਕਾਲਾ ਕਾਲਾ, ਹਰ ਸਵਿੱਚਾਂ ਦੇ ਉੱਤੇ ਕਾਲਾਪਨ ਆਇਆ ਪਿਆ। ਹਾਂਜੀ,
ਅਗਰ ਇਹ ਤਾਰ ਦੇ ਨਾਲ ਕੁਝ ਹੋਇਆ ਹੁੰਦਾ, ਇਸ ਘਰ ਦਾ ਸਾਨੂੰ ਪਹਿਲੇ ਲੈਂਟਰ ਪਾੜਨਾ ਸੀਗਾ, ਤਰੇੜਾਂ ਬੜੀਆਂ ਆ ਜਾਣੀਆਂ ਸੀਗੀਆਂ। ਇਹ ਤੁਹਾਨੂੰ ਵੀ ਜਾਣਦੇ ਹੋ ਤੁਸੀਂ ਵੀ।
ਇਹ ਬਲਾਸਟ ਹੋਇਆ ਜੀ, ਅੰਦਰ ਸਾਰੀਆਂ ਲਾਈਟਾਂ ਲੂਟਾਂ ਸਭ ਸੜ ਗਈਆਂ ਨੇ।
ਬਲਾਸਟ ਹੋਇਆ ਤਾਂ ਕਿੱਥੇ ਗਿਆ ਬਲਾਸਟ?
ਆਓ ਜੀ, ਤਾਰਾਂ ਦੀ ਵਾਇਰਿੰਗ ਤੁਹਾਨੂੰ ਮੈਂ ਦਿਖਾਉਂਦਾ ਹਾਂ।
ਨਹੀਂ ਨਹੀਂ, ਬਲਾਸਟ ਹੋਇਆ ਕੋਈ ਅੰਦਰ?
ਤਾਰਾਂ ਪਾ ਰਹੇ ਨੇ ਇਹ ਕਹਿੰਦੇ ਜੀ।
ਨਹੀਂ।
ਹੈ ਸਮਾਨ ਕੀ ਕੀ ਸੜ ਗਿਆ?
ਨਹੀਂ। ਸਮਾਨ ਸੜਿਆ ਜੀ, ਵਾਇਰਿੰਗ।
ਵਾਇਰਿੰਗ ਸਾਰੀ ਸੜ ਗਈ ਟੋਟਲੀ?
ਹਾਂਜੀ, ਤਾਂ ਮਤਲਬ ਅੱਧੀ ਅੱਧੀ ਵਿੱਚ ਫਸੀ ਹੋਊਗੀ।
ਬਿਲਕੁਲ, ਚਲੋ ਇਹਨਾਂ ਦਾ ਵੀ ਨੁਕਸਾਨ।
ਜਦੋਂ ਲਾਈਟ ਚਾਲੂ ਹੁੰਦੀ ਹੈ ਤੇ ਜੇ ਤੁਹਾਡੇ ਹਿਸਾਬ ਨਾਲ ਵਾਇਰਿੰਗ ਹੈ, ਫਿਰ ਉਹਨਾਂ ਦੇ ਏਸੀ ਜਾਂ ਕੋਈ LED ਨੂੰ ਕੋਈ ਨੁਕਸਾਨ ਤੇ ਨਹੀਂ ਹੋਏਗਾ?
ਫਿਰ ਗੱਲ ਤੇ ਉਹੀ ਆ ਗਈ ਨਾ।
ਇਹ ਗਲੀ ਬਾਬਾ ਜੀ ਤਿੰਨੋਂ ਮਿਲੀ ਪਈ ਹੈ, ਤਿੰਨ ਸਾਰੇ ਬੰਦੇ ਮਿਲੇ ਪਏ ਨੇ, ਨਹੀਂ ਕੋਆਪਰੇਟ ਕਰ ਰਹੇ। ਤੁਸੀਂ ਹੁਣ ਅੰਦਰੋਂ ਦੇਖੋ, ਕਹਿ ਰਹੇ ਕਿ ਸਾਡਾ ਨੁਕਸਾਨ ਨਹੀਂ ਹੋਇਆ ਸੀ, ਤਾਂ ਮਤਲਬ ਅਸੀਂ ਗਲਤ ਬੋਲ ਰਹੇ ਹਾਂ। ਇਹਨਾਂ ਦੀ ਗਲੀ ਤੇ ਮੈਂ ਖਲੋਤਾ, ਗਲੀ ਦੇ ਸਾਹਮਣੇ ਬੋਲ ਰਿਹਾ ਕਿ ਹਾਂ ਵੀ ਤੁਹਾਡਾ ਨੁਕਸਾਨ ਨਹੀਂ ਹੋਇਆ। ਪਟਾਕੇ ਦੂਰ ਦੂਰ ਤੱਕ ਆਇਆ, ਪੂਰਾ ਮਹੱਲਾ ਪਹੁੰਚਿਆ ਹੋਇਆ ਸੀਗਾ ਤੇ ਸਾਰਾ ਸਾਰਾ ਸਮਾਨ ਜਲਿਆ ਪਿਆ।
ਪਟਾਕੇ ਸੀਗੇ ਕਿ ਮਾਰਕੀਟ ਦੇ ਲੋਕਾਂ ਨੂੰ ਚੜਾ ਪਿਆ ਵੱਡਾ।
ਇਹ ਆਪਣੇ ਸਮਾਨ ਨੂੰ ਜਲਾਉਂਦੇ, ਦਿਖਾਣ ਆਪਣਾ ਸਮਾਨ।
ਸਾਨੂੰ ਸ਼ੌਕ ਥੋੜੀ ਨਾ ਕਿ ਅਸੀਂ ਆ ਕੇ ਇਸ ਗਲੀ 'ਚ ਬੋਲੀਏ। ਸਾਡਾ ਨੁਕਸਾਨ ਹੁੰਦਾ ਤਾਂ ਹੀ ਅਸੀਂ ਬੋਲਦੇ ਹਾਂ ਕਿ ਸਾਡਾ 3 ਮਹੀਨੇ ਪਹਿਲਾਂ ਇੰਨਾ ਨੁਕਸਾਨ ਹੋਇਆ, ਉਸ ਤੋਂ 3-4 ਮਹੀਨੇ ਪਹਿਲਾਂ ਨੁਕਸਾਨ ਹੋਇਆ, ਕਿੰਨਾ ਕੁ ਨੁਕਸਾਨ ਅਸੀਂ ਭਰ ਲਾਂਗੇ, ਤੁਸੀਂ ਇਹ ਦੱਸੋ।
ਕੀ
ਸਾਡੇ AC, TV, fridge, cooler, inverter, even ਕਿ ਸਾਰੇ ਕਟੌਟ ਤੱਕ ਜਲ ਕੇ ਬਾਹਰ ਆ ਗਏ ਨੇ।
ਸਾਰਾ ਕੁਝ ਸੜ ਗਿਆ ਏ, ਸਾਰਾ ਕੁਝ ਸੜ ਗਿਆ ਏ।
ਕਿੱਦਾਂ ਸੜੇ, ਗਲਤੀ ਕਿਹਦੀ ਫਿਰ ਤੁਸੀਂ ਕਹਿੰਦੇ ਹੋ?
ਪਤਾ ਨਹੀਂ ਹੁਣ ਕਿਹੜੀ ਤਾਰ ਤਾਰ ਸਵਾਰ ਕਰਦੀ ਏ।
ਹੁਣ ਇੱਥੋਂ ਇੱਥੋਂ ਹੀ ਸੜਿਆ ਨਾ, ਇਸੀ ਗਲੀ ਚੋਂ ਸੜਦਾ ਹੈ, ਇਸੀ ਗਲੀ ਚੋਂ ਵਾਇਰ ਅਟੈਕ ਹੁੰਦਾ ਹੈ, ਕੋਈ ਹੋਰ ਤਾਂ ਨਹੀਂ ਤੀਜੀ ਚੌਥੀ ਗਲੀਆਂ ਚੋਂ ਆਉਂਦਾ ਹੈ।
ਲੇਕਿਨ ਲਾਈਨਮੈਨ ਕਹਿ ਰਿਹਾ ਹੈ ਕਿ ਪਿੱਛੋਂ ਤੱਕ ਪੇਟੀਆਂ ਦੇ ਪੇਟੀਆਂ ਸੜ ਗਈਆਂ ਪਿਛਲੀ ਗਲੀ ਤੱਕ।
ਨਹੀਂ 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 ਜੇ ਵੀਰ ਜੀ, 250 ਵਾਟ ਦੀ ਅਗਰ ਮੇਰੀ ਆਪ ਜੀ ਕੀ ਬੇਨਤੀ ਹੈ, ਅਗਰ ਕੋਈ ਮੀਟਰ ਫਾਲਟ ਹੋਏਗਾ ਨਾ, ਮੀਟਰ ਜਿਹੜਾ ਹੈਗਾ 250 ਵਾਟ ਦੇ ਮੀਟਰ, ਉਹ ਘਰਾਂ ਦਾ ਅੰਦਰ ਸਮਾਨ ਬਿਲਕੁਲ ਰਾਖ ਨਹੀਂ ਕਰ ਸਕਦਾ। ਉਹਦੀ ਤਾਕਤ ਨਹੀਂ ਹੈ ਕਿ ਕਟੋਟ ਤੱਕ ਉਡਾ ਦੇਵੇ।
ਬਿਲਕੁਲ ਨਹੀਂ ਹੈ,
ਕਟੋਟ, ਸਵਿੱਚਾਂ, LED, ਏਸੀ, ਇਹ ਜਦ ਤੱਕ 11,000 ਵੋਲਟ ਨਾਲ ਟੱਚ ਨਹੀਂ ਹੋਏਗਾ, ਕੋਈ ਇਹਨਾਂ ਨਾਲ ਕੋਈ ਕੰਮ ਕਾਂਡ ਕੀਤਾ ਨਹੀਂ ਹੋਏਗਾ, ਤਦ ਤੱਕ ਇਹ ਮੇਜਰ ਨੁਕਸਾਨ ਨਹੀਂ ਹੋਏਗਾ।
ਨਹੀਂ ਉਡਾ ਸਕਦੇ।
ਐਡਾ ਪਟਾਕਾ ਥੋੜੀ ਨਾ ਵੱਜੇਗਾ।
ਕੌਣ ਹੈ ਇੰਨਾ ਵੱਡਾ ਬੇਵਕੂਫ ਹੋਊਗਾ ਕਿ 11,000 ਵਾਟ ਨਾਲ ਪੰਗੇ ਲਊਗਾ?
ਵੀਰ ਜੀ, ਮੇਰੀ ਆਪ ਜੀ ਕੀ ਬੇਨਤੀ, ਇਹੀ ਤਾਂ ਅਸੀਂ ਪੁੱਛਣ ਆਏ ਕਿ ਗਲਤੀ ਕਿੱਥੋਂ ਸ਼ੁਰੂਆਤ ਕੀਤੀ। ਪਿਛਲੀ ਵਾਰੀ ਤਾਂ ਬੰਦਾ ਮਰ ਕੇ ਲੈਂਟਰ ਤੋਂ ਥੱਲੇ ਡਿੱਗਿਆ ਸੀ, ਦਿਖ ਗਿਆ ਕਿ ਬੰਦਾ ਮਰ ਗਿਆ ਜੀ।
ਉਸ ਤੋਂ ਪਿਛਲੀ ਵਾਰੀ ਵੀ ਨਹੀਂ ਪਤਾ ਲੱਗਿਆ।
ਉਸ ਤੋਂ ਪਿਛਲੀ ਵਾਰ ਵੀ ਨਹੀਂ ਪਤਾ ਲੱਗਾ। ਹੁਣ ਤਾਂ ਅਸੀਂ ਇਹਨਾਂ ਨੂੰ ਪੁੱਛ ਰਹੇ ਹਾਂ ਕਿ ਭਾਈ ਕੀ ਪ੍ਰੋਬਲਮ ਆਈ ਹੈ, ਕੋਈ ਬੋਲ ਹੀ ਨਹੀਂ ਰਿਹਾ।
ਤੁਸੀਂ ਇਹਨਾਂ ਖੇਡਦੇ ਹੋ, ਝੂਲੇ ਲੈਂਦੇ ਹੋ?
ਉਹ ਭਾਜੀ, ਉਹ ਤਾਂ ਐਕਸੀਡੈਂਟ ਹੋਇਆ ਸੀ।
ਨਹੀਂ, ਉਹ ਨਹੀਂ, ਵੈਸੇ ਮੈਂ ਗੱਲ ਕਰ ਰਿਹਾ ਕਿ ਉਹਨਾਂ ਦਾ ਇੱਕ ਸਵਾਲ ਤੁਹਾਡੇ ਵੱਲ ਆ ਗਿਆ ਕਿ ਤੁਸੀਂ ਇਹਨਾਂ ਖੇਲਦੇ ਹੋ, ਤੁਸੀਂ ਇਹਨਾਂ ਕੋਈ ਝੂਲਾ ਲਾਇਆ?
ਹਾਂ, ਨਹੀਂ ਉਹ ਮਹਾਰਾਜ, ਉਹ ਭਾਜੀ, ਬਿਲਕੁਲ ਜੀ ਭਾਜੀ, ਮੈਂ ਤੁਸੀਂ ਆਪ ਸਾਰੇ ਸਮਝਦਾਰ ਆ ਗਲੀ ਵਾਲੇ ਜੀ। ਕੋਈ ਚਾਹੁੰਦਾ ਵੀ ਸਾਡੇ ਘਰੇ ਕੋਈ ਪ੍ਰੋਬਲਮ ਆਵੇ? ਤੁਸੀਂ ਚਾਹੁੰਦੇ ਹੋ ਜਾਂ ਹੋਰ ਕੋਈ ਚਾਹੁੰਦਾ?
ਕੋਈ ਨਹੀਂ ਚਾਹੂਗਾ।
ਫੇਰ ਦੱਸੋ ਹੁਣ ਜੇ ਅਚਾਨਕ ਕੋਈ ਕਿ ਪਿੱਛੋਂ ਪਤਾ ਨਹੀਂ ਕੀ ਪ੍ਰੋਬਲਮ ਆਈ ਹੈ ਕੀ ਨਹੀਂ, ਤੇ ਰੱਬ ਜਾਣਦਾ। ਬਾਕੀ ਸਾਡੇ ਹਾਂ ਠੀਕ ਹੈ, ਐਕਸੀਡੈਂਟ ਹੋਇਆ ਸੀਗਾ, ਉਹ ਆਪਣਾ ਹੈਗਾ ਜੋ ਵੀ ਹੈਗਾ ਚੱਲਦਾ ਪਿਆ।
ਮਤਲਬ ਇਸ਼ੂ ਆ ਹੈਗਾ ਕਿ ਦੂਜੀ ਮੰਜ਼ਿਲ ਹੈ, ਹੈਨਾ? ਇਹ ਇਸ਼ੂ ਆਹੀ ਹੈ, ਉਹ ਤਾਂ ਦੇਖਦੇ ਆ
ਨਹੀਂ ਨਹੀਂ, ਦੂਜੀ ਵਾਲਾ ਤਾਂ ਕੋਈ, ਉਹ ਤਾਂ ਤਾਰ ਤਾਂ ਬਹੁਤ ਸਾਈਡ ਤੋਂ ਲੰਘਦੀ ਹੈ। ਇਹਨਾਂ ਲੈਂਟਰ ਸੀਗਾ ਜੀ, ਇਹਨਾਂ ਨੇ ਕਿਹਾ ਸੀਗਾ ਆਹ ਤੋੜ ਦਿਓ, ਆਪਾਂ ਤੋੜ ਦਿੱਤਾ ਜੀ।
ਜੀ।
ਇਹਨਾਂ ਨੇ ਜਿੱਦਾਂ ਸਾਨੂੰ ਕਿਹਾ ਸੀ ਕਰ ਦਿੱਤਾ ਸੀਗਾ।
ਕੋਆਪਰੇਟ ਕੀਤਾ ਮਤਲਬ।
ਹਾਂਜੀ, ਪੁੱਛ ਲਓ ਬਿਲਕੁਲ ਜੀ।
ਲੇਕਿਨ ਕੋਆਪਰੇਟ ਵੀ ਤਾਂ ਕਿੱਧਰ ਗਏ? ਕੋਆਪਰੇਟ ਵੀ ਤਾਂ ਕੀਤਾ ਜਾ ਰਿਹਾ ਤੁਹਾਡੇ ਵੱਲੋਂ
ਹਾਂਜੀ ਵੀਰ ਜੀ, ਲੈਂਟਰ ਦੀ ਗੱਲ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਤੁਸੀਂ ਫਿਰ ਮੈਨੂੰ ਦੱਸੋ ਕਿ ਕਿੱਦਾਂ ਅੱਜ ਨੁਕਸਾਨ ਕਿੱਦਾਂ ਹੋ ਗਿਆ?
ਚਲੋ ਅੱਜ ਤਾਂ ਮੈਂ ਕਹਿੰਨੀ ਆ ਕੋਆਪਰੇਟ ਇਹਨਾਂ ਨੇ ਕਰਕੇ ਲੈਂਟਰ ਤੁੜਵਾਤਾ, ਠੀਕ ਹੈ।
ਮੈਡਮ।
ਇਹ ਤਿੰਨ ਘਰਾਂ ਦੇ ਵਿੱਚ ਕੀ ਵਾਇਰ ਐਦਾ ਦਾ ਅਟੈਕ ਹੋਇਆ ਕਿ ਜਿਹੜਾ ਪਿੱਛੇ ਪਾਸੇ ਵੀ ਇੰਨਾ ਅਟੈਕ ਕੀਤਾ? ਕੁਝ ਹੋਇਆ ਤਾਂ ਹੀ ਨਾ ਵੀਰ ਜੀ, ਰੀਜ਼ਨ ਹੈ ਨਾ, ਰੀਜ਼ਨ ਕੀ ਹੈ?
ਨਹੀਂ, ਰੀਜ਼ਨ ਇੱਕ ਸਵਾਲ ਆ ਵੀ ਹੈਗਾ ਕਿ ਹੋਇਆ ਕਿੱਦਾਂ ਕਿ ਉਹਨਾਂ ਨੂੰ ਨਹੀਂ ਪਤਾ, ਤੁਹਾਨੂੰ ਨਹੀਂ ਪਤਾ।
ਹਾਂ, ਉਹੀ ਤਾਂ ਉਹਨਾਂ ਨੂੰ ਅਸੀਂ ਇਹੀ ਤਾਂ ਰਿਕੁਐਸਟ ਕਰ ਰਹੇ ਸੀ ਕਿ ਤੁਸੀਂ ਜੱਜਮੈਂਟ ਕਰੋ ਕਿ ਕਿਸ ਚੀਜ਼ 'ਚ ਫਾਲਟ ਹੋਇਆ, ਕਿਉਂ ਫਾਲਟ ਹੋਇਆ, ਤੁਸੀਂ ਵਾਇਰਿੰਗ ਚੈੱਕ ਕਰਵਾਓ ਆਪਣੀ, ਸਾਰਾ ਕੁਝ ਕਰਾਓ।
ਛੱਤ ਤੇ ਜਾ ਕੇ ਦੇਖ ਕੇ ਆਓ, ਛੱਤ ਤੇ ਜਾ ਕੇ ਦੇਖ ਆਓ। ਵੀਰ ਜੀ, ਸਾਡੇ ਘਰੋਂ ਤੁਸੀਂ ਛੱਤ, ਸਾਡੇ ਘਰ ਚੱਲ ਕੇ ਦੇਖ ਲਓ, ਛੱਤ ਕਿੰਨੀ ਹੈ ਨੀਚੇ ਹੈਗੀ ਹੈ, ਲਾਈਟ ਕਿੰਨੀ ਤਾਰਾਂ ਨੀਚੇ ਨੇ, ਆਪੇ ਪਤਾ ਲੱਗ ਜਾਏਗਾ ਕਿੰਨਾ ਇਹਨਾਂ ਨੇ ਤੋੜਿਆ, ਕਿੰਨਾ ਇਹਨਾਂ ਨੇ ਨੀਚੇ
ਬਿਜਲੀ ਵਾਲੇ ਵੀਰ ਜੀ, ਉਹ ਕਹਿੰਦਾ ਉਹਦੀ ਵਰਡਿੰਗ ਸੁਣ ਲਿਆ, ਉਹਦੀ ਵਰਡਿੰਗ ਕੀ ਹੈ? ਉਹ ਕਹਿੰਦਾ ਜੀ ਕਿ ਸਿਰਫ ਦੋ ਤਿੰਨ ਤਾਰਾਂ ਹੀ ਸੜੀਆਂ ਜੀ, ਅੰਦਰ
ਮਤਲਬ ਕੀ ਵਜ੍ਹਾ
ਹੈਗੀ ਹੈ ਤਾਰਾਂ।
ਕੁਝ ਨਹੀਂ ਸੜਿਆ।
ਕੀ ਹੈ, ਚੈਕਿੰਗ ਤਾਂ ਕਰਨੀ ਚਾਹੀਦੀ ਹੈ ਨਾ।
ਯਾਰ ਕਮਾਲ ਦੀ ਗੱਲ ਹੈ, ਪੂਰਾ ਘਰ ਜਲ ਗਿਆ, ਕਹਿੰਦਾ ਅੰਦਰ ਤਿੰਨ ਤਾਰਾਂ ਸੜੀਆਂ।
ਉਹ ਤਾਂ ਹਜੇ ਲੱਗਿਆ ਹੀ ਬਾਹਰੋਂ ਹੋਇਆ ਜੀ ਉਹ ਤਾਂ।
ਇਹਨਾਂ ਨੇ ਤਾਂ ਕੁਝ ਨਹੀਂ ਹੁੰਦਾ।
ਉਹ ਬੋਲਣ ਦਾ ਮੈਂ ਕਿਹਾ ਉਹਨਾਂ ਦੀ ਸਟੇਟਮੈਂਟ ਚੈੱਕ ਕਰ ਲਓ ਉਹਦੀ।
ਸਾਡਾ ਇੰਨਾ ਨੁਕਸਾਨ ਹੈ, ਸਾਡਾ 2-2, 2.5-2.5, 3-3 ਲੱਖ ਦਾ ਨੁਕਸਾਨ ਅਸੀਂ ਕਿੱਥੇ ਭਰਾਂਗੇ? 3-3 ਮਹੀਨਿਆਂ ਬਾਅਦ ਕੌਣ ਭਰੇਗਾ ਦੱਸੋ?
ਉਹ ਕਹਿੰਦਾ ਸਿਰਫ ਤਾਰਾਂ ਜਲੀਆਂ।
ਇਹ ਤਾਂ ਉਹ ਭਰ ਸਕਦੇ ਨੇ ਜਿਨ੍ਹਾਂ ਦੀ 2 ਨੰਬਰ ਦੀ ਕਮਾਈ ਹੈ।
ਸਟੇਟਮੈਂਟ ਚੈੱਕ ਕਰੋ ਉਹਦੀ।
ਅਸੀਂ ਵੇ।
ਜਿਹੜੇ ਸ਼ਰੀਫੀ ਨਾ ਕਮਾਣਗੇ ਉਹ ਨਹੀਂ ਭਰਨਗੇ, ਉਹ ਹਮੇਸ਼ਾ ਚੀਕਣਗੇ ਔਰ ਚਿੱਲਾਣਗੇ ਜਦੋਂ ਉਹਨਾਂ ਦਾ ਨੁਕਸਾਨ ਹੋਏਗਾ।
ਯਾਰ
ਤੇ ਜਿਨ੍ਹਾਂ ਦੇ 2 ਨੰਬਰ ਦੇ ਧੰਦੇ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ।
ਯਾਰ ਕਿੱਦਾਂ ਅਸੀਂ ਕਰ ਲਾਂਗੇ ਯਾਰ?
ਅਸੀਂ ਨਹੀਂ ਬਰਦਾਸ਼ਤ ਕਰ ਸਕਦੇ ਹੁਣ, ਅਸੀਂ ਬਹੁਤ ਬਰਦਾਸ਼ਤ ਕਰ ਲਿਆ।
ਹਰ ਵਾਰੀ ਕਰਾਂਗੇ ਅਸੀਂ।
ਚਾਰ ਵਾਰ, ਪੰਜ ਵਾਰ ਹੋ ਚੁੱਕਾ ਹੈ ਕਾਂਡ, ਚਾਰ ਪੰਜ ਵਾਰ ਹੋ ਚੁੱਕਾ ਹੈ ਕਾਂਡ, ਇੱਕ ਵਾਰ ਨਹੀਂ ਹੋਇਆ, ਚਾਰ ਪੰਜ ਵਾਰ ਹੋ ਗਿਆ।
ਠੀਕ ਕਰੋ ਫਿਰ ਇਹਨੂੰ ਪ੍ਰੋਬਲਮ ਨੂੰ। ਇਹ ਤੋੜ ਕੇ ਤੋੜੋ ਉੱਪਰ ਤਾਂ ਹੋਰ ਵੀ।
ਤੁਸੀਂ ਦੱਸੋ, 3 ਮਹੀਨੇ ਰੀਸੈਂਟਲੀ ਹੋਇਆ ਹੈ ਕਾਂਡ, 3 ਮਹੀਨੇ ਬਾਅਦ ਫਿਰ ਰੀਸੈਂਟਲੀ, ਕਿੱਥੋਂ ਬਰਦਾਸ਼ਤ ਕਰੇਗਾ ਬੰਦਾ?
ਉਹ ਭਾਜੀ, ਤੁਸੀਂ ਦੇਖੋ ਕਿੱਦਾਂ ਲੱਗੀ, ਇਹ ਕਿੱਦਾਂ ਲੱਗੀ।
ਕਿੱਥੋਂ ਬਰਦਾਸ਼ਤ ਕਰੇਗਾ?
ਆਪਾਂ ਕੋਈ ਨਹੀਂ ਬਰਦਾਸ਼ਤ ਕਰਨਾ ਭਾਈ, ਤੂੰ ਮੰਨ ਕੇ ਚੱਲ ਤੇਰੇ ਨਾਲ।
ਹੁਣ ਨਹੀਂ ਸਾਡੇ ਕੋਲ ਬਰਦਾਸ਼ਤ ਹੁੰਦਾ, ਹੁਣ ਅਸੀਂ ਬਰਦਾਸ਼ਤ ਨਹੀਂ ਕਰਨਾ।
ਤੁਹਾਡਾ ਦੇਖੋ ਵੀਰ ਜੀ, ਮੇਰੀ ਗੱਲ ਧਿਆਨ ਨਾਲ ਸਮਝੋ, ਤੁਹਾਡੇ ਘਰ ਦੇ ਨਾਲ ਦੇਖੋ, ਮੈਂ ਤਾਂ ਉਹਨਾਂ ਨੂੰ ਕਹਿ ਨਹੀਂ ਸਕਦਾ, ਉਹਨਾਂ ਦੀ ਤਾਰ ਨਹੀਂ ਜੁੜੀ, ਉਹਨਾਂ ਦਾ ਨੁਕਸਾਨ ਹੋਇਆ ਕਿਉਂਕਿ ਤੁਹਾਡੇ ਨਾਲ ਇਹ ਜੁੜਿਆ, ਇਹਦੇ ਨਾਲ ਇਹ ਜੁੜਿਆ, ਮੈਂ ਤੁਹਾਡੇ ਪਿੱਛੇ ਜੁੜਿਆ।
ਆਪਾਂ ਲੈਂਟਰ ਨਾਲ ਹੀ ਲੈਂਟਰ ਤੁੜਵਾਇਆ, ਤੁਹਾਡੇ ਨਾਲ ਕੰਪਰੋਮਾਈਜ਼ ਕਰਵਾਇਆ। ਮੈਂ ਭਾਜੀ ਤੁਹਾਡੇ ਨਾਲ
ਯਾਰ, ਤੁਹਾਡੀਆਂ
ਅਸੀਂ ਤਾਂ ਤੁਹਾਡੇ
ਬਿਲਕੁਲ ਰਾਜੀ ਹਾਂ, ਤੁਹਾਡਾ
ਤਾਰਾਂ ਉੱਪਰ ਹੈਗੀਆਂ।
ਲੋਕਾਂ ਤਿੰਨਾਂ ਨੂੰ ਚਾਰਾਂ ਨੂੰ ਕਹਿ ਰਹੇ ਆ ਕਿ ਤੁਸੀਂ ਘੱਟੋ
ਨੁਕਸਾਨ ਹੋਇਆ ਠੀਕ ਹੈ, ਸਾਰਿਆਂ ਦਾ ਹੋਇਆ।
ਤੁਸੀਂ ਵੀਰ
ਮੈਂ
ਘੱਟ
ਜੀ ਆਪਣਾ ਲੈਂਟਰ ਤੋੜੋ ਯਾਰ ਉੱਪਰ।
ਇੱਕ ਤੁਹਾਡਾ ਸਿਰਫ ਗਰਾਰੀ ਇੱਥੇ ਇਹਨਾਂ ਦੀ ਅੜ ਗਈ ਕਿ ਲੈਂਟਰ ਤੋੜੋ।
ਸਹਿਮਤੀ ਨਾਲ ਤਾਂ ਕੰਮ ਕਰੋ।
ਹਾਂ, ਤੋੜਤਾ ਸੀ ਪਿਛਲੀ ਵਾਰੀ ਜੀ, ਤੋੜਤਾ ਸੀ ਨਾਲ।
ਨਹੀਂ, ਹੁਣ ਇਹ ਕਹਿ ਰਹੇ ਕਿ ਲੈਂਟਰ ਤੋੜੋ।
ਅੱਧਾ ਤੋੜਿਆ ਸੀ, ਹੋਰ ਤੋੜੋ ਤੇ ਢਾਈ ਮੰਜ਼ਿਲ ਉੱਪਰ
ਕਿਹੜਾ?
ਅਗਰ ਲੈਂਟਰ ਤੋੜਨ ਦੇ ਨਾਲ, ਸੁਣ ਲਓ, ਸੁਣ ਲਓ, ਸੁਣੋ,
ਜਿੱਥੇ ਜਿੱਥੇ ਜੁੜਦਾ ਜੁੜ ਤੋੜੋ, ਉਹ ਦੀਵਾਰ ਵੀ ਤੋੜੋ ਉੱਤੇ, ਜਿਹੜੀ ਦੀਵਾਰ ਦੇ ਉੱਪਰ ਜਾਂਦੀ ਪਈ, ਜਾ ਕੇ ਚੈੱਕ ਕਰ ਲਓ ਉੱਪਰ।
ਕਿਹੜੀ ਜੀ ਦੀਵਾਰ?
ਅਗਰ ਸੁਣੋ ਕਿ ਲੈਂਟਰ ਤੋੜਨ ਦੇ ਨਾਲ ਹੱਲ ਹੁੰਦਾ ਹੈ, ਇਹਨਾਂ ਦੇ
ਭਾਜੀ,
ਕਿਹੜਾ ਲੈਂਟਰ ਭਾਜੀ
ਕਹਿਣ ਤੇ,
ਕਿਤੇ ਨਾ ਕਿਤੇ ਕੋਈ ਪ੍ਰੋਬਲਮ
ਹੁਣ?
ਸੁਣੋ, ਇਹਨਾਂ ਦੇ ਕਹਿਣ ਦੇ ਮੁਤਾਬਿਕ ਹੱਲ ਹੁੰਦਾ ਹੈ,
ਦੱਸੋ, ਆਪਣੇ ਆਪ ਪ੍ਰੋਬਲਮ ਦੱਸੋ।
ਬਾਅਦ ਬਰਦਾਸ਼ਤ ਕਰੇਗਾ?
ਇਹਨਾਂ ਨੂੰ ਦਿਖਾ ਦਿਓ ਇੱਕ ਵਾਰੀ,
ਤੁਸੀਂ ਕਰ ਲੋਗੇ ਬਰਦਾਸ਼ਤ?
ਕਿਹੜਾ?
ਮੈਨੂੰ ਇਹ ਦੱਸੋ।
ਨਹੀਂ, ਕਿਹੜਾ ਲੈਂਟਰ ਤੋੜਨਾ ਦੱਸੋ ਹੁਣ ਭਾਜੀ, ਕਿਹੜਾ ਲੈਂਟਰ ਤੋੜਨ ਨੂੰ ਕਹਿ ਰਹੇ?
ਪੁੱਛੋ ਤਾਂ ਸਹੀ ਇੱਕ ਮਿੰਟ, ਗੱਲ ਕਰੋ।
ਮੈਂ ਕਿਹਾ ਵੀਰ ਜੀ, ਮੇਰੀ ਗੱਲ ਸੁਣੋ, ਸੁਣੋ, ਮੇਰੀ ਗੱਲ ਸੁਣੋ, 18 ਸਾਲ ਹੋ ਗਏ, 20 ਸਾਲ ਹੋ ਗਏ ਰਹਿੰਦੇ ਹੋਏ, ਕਦੇ ਇਹ ਪ੍ਰੋਬਲਮ ਨਹੀਂ ਆਈ।
ਕਿਹੜਾ ਲੈਂਟਰ ਤੋੜਨਾ ਹੈ?
ਇਹ 2 ਸਾਲ ਦੇ ਅੰਦਰ ਇਹ
ਕੋਆਪਰੇਟ ਕਰੋ। ਵੀਰ ਜੀ, ਹਾਂ, ਅਸੀਂ ਵਾਇਰ
ਚਾਰ ਵਾਰੀ ਪ੍ਰੋਬਲਮ ਆ ਗਈ।
ਚਾਰ ਵਾਰੀ ਪ੍ਰੋਬਲਮ ਆ ਗਈ।
ਸੁਣੋ ਮੇਰੀ ਗੱਲ, ਸੁਣ ਤਾਂ ਲਓ ਸਰਦਾਰ ਜੀ, ਸਰਦਾਰ ਜੀ ਸੁਣ ਤਾਂ ਲਓ, ਸਰਦਾਰ ਜੀ ਸੁਣ ਲਓ, ਸੁਣ ਤਾਂ ਲਓ ਮੇਰੀ ਗੱਲ, ਮੇਰੀ ਗੱਲ ਤਾਂ ਸੁਣ ਲਓ।
ਜਦ ਤੋਂ ਇਹਨਾਂ ਨੇ ਡਬਲ ਮੰਜ਼ਿਲ ਬਣਾਈ ਹੈ ਨਾ, ਜਦ ਤੋਂ ਸਾਰੇ ਨੇ ਡਬਲ ਮੰਜ਼ਿਲ ਬਣਾਈ ਹੈ ਨਾ, ਤਦ ਤੋਂ ਇਹ ਹਾਲ ਹੋ ਗਿਆ।
ਜਿਹਦਾ ਜਾਂਦਾ ਉਹਨੂੰ ਦਿੱਕਤ ਹੁੰਦੀ ਹੈ।
ਉਹ ਸ਼ਖਸ ਕੋਆਪਰੇਟ ਕਰ ਰਿਹਾ, ਉਹ ਕਹਿ ਰਿਹਾ ਮੈਨੂੰ ਆਹ ਦੱਸੋ ਮੈਂ ਕਰਾਂ ਕੀ।
ਯਾਰ, ਮੇਰਾ ਤੁਹਾਨੂੰ ਪ੍ਰਸ਼ਨ ਹੈ ਯਾਰ, ਤੁਸੀਂ ਮੈਨੂੰ ਪ੍ਰਸ਼ਨ ਕੀ ਪੁੱਛ ਰਹੇ ਹੋ?
ਹੂੰ ਹੂੰ ਹੂੰ
ਮੇਜਰ ਫਾਲਟ ਹੋਇਆ, ਤੁਹਾਡੇ ਕੋਲ ਕੀ ਜਵਾਬ ਹੈਗਾ ਕਿ ਆਹ ਜਿਹੜਾ ਨੁਕਸਾਨ ਹੈ ਉਹਦੀ ਓਰੀਜਨੈਲਿਟੀ ਕਿੱਥੋਂ ਹੋਈ, ਸ਼ੁਰੂਆਤ ਕਿੱਥੋਂ ਹੋਈ?
ਹੂੰ ਹੂੰ
ਆ ਤਿੰਨ ਘਰ ਜਲ ਗਏ ਨੇ, ਠੀਕ ਹੈ ਜੀ, ਇਹ ਕਿਵੇਂ ਚੱਲੇ?
ਹੂੰ
ਤੁਹਾਡੇ ਕੋਲ ਕੀ ਕੁਐਸਚਨ, ਤੁਹਾਡੇ ਕੋਲ ਆਨਸਰ ਕੀ ਹੈ? ਮੈਂ ਪੁੱਛਦਾ।
ਮੇਰੇ ਕੋਲ ਆਨਸਰ ਆਊਗਾ, ਪਹਿਲੇ ਮੈਂ ਉਹਦੀ ਪੁਸ਼ਟੀ ਕਰਾਉਂਗਾ, ਬਿਜਲੀ ਡਿਪਾਰਟਮੈਂਟ ਦੇ ਅਧਿਕਾਰੀ ਬੁਲਾਉਂਗਾ, ਮੈਂ ਪੁੱਛਾਂਗਾ ਮੇਜਰ ਫਾਲਟ ਪਿਆ ਕਿੱਦਾਂ।
ਤੁਸੀਂ ਬੁਲਾਓ ਬਿਜਲੀ। ਉਹੀ ਇਹੀ ਗੱਲ ਤਾਂ ਅਸੀਂ ਕਹਿ ਰਹੇ ਹਾਂ,
ਇਹੀ ਗੱਲ ਇਹਨਾਂ ਨੂੰ ਅਸੀਂ ਕਹੀ ਹੋਈ ਹੈ,
ਹੂੰ
ਇਹੀ ਗੱਲ ਮੈਂ ਘੰਟਾ ਦੋ ਘੰਟਾ ਪਹਿਲਾਂ ਕਹਿ ਰਿਹਾ ਸੀ ਵੀਰੇ, ਅਸੀਂ ਚਾਰ ਤਿੰਨ ਘਰ ਤੁਹਾਡਾ ਨੁਕਸਾਨ ਹੈ, ਚੌਥਾ ਮੈਂ ਆ।
ਇਹੀ ਗੱਲ ਪਿੱਛੇ ਉਹਨਾਂ ਨੂੰ ਕਹਿ ਕੇ ਗਏ ਆ ਕਿ ਨਹੀਂ, ਕਿ ਤੁਸੀਂ ਬਿਜਲੀ ਵਾਲਾ ਬੁਲਾਓ ਔਰ ਚੈੱਕ ਕਰਵਾਓ। ਹਾਂ, ਪੁੱਛੋ ਇਹਨਾਂ ਕੋਲ, ਇਹ ਗੱਲ ਕਹੀ ਸੀ ਕੋਆਪਰੇਟ ਨਾਲ ਆ ਕੇ ਦੁਪਹਿਰੀ?
ਭਾਈ, ਆਪਣੇ ਘਰਾਂ ਨੂੰ ਬੁਲਾਓ, ਆਪਾਂ ਇਕੱਠੇ ਬਹਿ ਕੇ ਹੱਲ ਕਰੀਏ ਕਿ ਪ੍ਰੋਬਲਮ ਕਿਉਂ ਹੋ ਰਿਹਾ।
ਬਿਲਕੁਲ ਬਿਲਕੁਲ ਸਿਆਣੀ ਗੱਲ ਕੀਤੀ ਆ ਤੁਸੀਂ,
ਜੇ ਬਿਜਲੀ ਮਹਿਕਮਾ ਕਹਿ ਦੇਵੇ ਕਿ ਭਾਜੀ ਇਹ ਦੀਵਾਰ 'ਚ ਪ੍ਰੋਬਲਮ ਆ ਰਹੀ, ਤੋੜ ਦਿਓ।
ਹਾਂ, ਤੇ ਫਿਰ ਵੀ ਸਹਿਮਤੀ ਨਹੀਂ ਇਹਨਾਂ ਦੀ।
20 ਸਾਲ ਤੁਸੀਂ ਰਹਿੰਦੇ ਪਏ ਹੋ,
ਬਿਲਕੁਲ।
ਅਸੀਂ
ਕਿੰਨਾ
ਭਾਜੀ, ਆਪਾਂ ਪਹਿਲਾਂ ਵੀ
ਇਹਨਾਂ ਨੂੰ,
ਇਹੀ ਗੱਲ ਇਹਨਾਂ
ਕੰਪਰੋਮਾਈਜ਼
2
ਸਾਡੀ ਕੋਈ
ਨੂੰ ਕਹੀ ਸੀ।
ਸਾਲ ਪ੍ਰੋਬਲਮ ਆਣੀ ਸ਼ੁਰੂ ਹੋ ਗਈ ਹੈ।
ਲੜਾਈ ਨਹੀਂ ਇਹਨਾਂ ਨਾਲ, ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਭਾਈ ਬਾਰ-ਬਾਰ ਪ੍ਰੋਬਲਮ ਆ ਰਹੀ ਹੈ, ਪਰ 2-2 ਮਹੀਨੇ ਬਾਅਦ ਆ ਰਹੀ ਯਾਰ।
20 ਸਾਲ ਕਿੰਨੇ ਆਰਾਮ ਨਾਲ ਅਸੀਂ ਰਹਿ ਰਹੇ ਹਾਂ
ਅਸੀਂ ਇਹ ਗੱਲ ਪਹਿਲਾਂ ਕਹਿ ਕੇ ਦੁਪਹਿਰੀ ਜਾ ਗਏ ਆ
ਇਹ ਪਿੱਛੇ ਦੋਦੀ ਵੀਰ ਜੀ ਰਹਿੰਦੇ ਨੇ।
ਮਤਲਬ ਕਾਫੀ ਨੁਕਸਾਨ 2-2 ਮਹੀਨੇ ਬਾਅਦ ਹੀ ਹੋ ਰਿਹਾ।
ਕਿ ਤੁਸੀਂ ਘੱਟੋ ਘੱਟ, ਹਾਂ,
ਹਾਂ ਯਾਰ, ਹੋ ਰਿਹਾ ਯਾਰ,
ਇੱਕ ਮਿੰਟ, ਇੱਕ ਮਿੰਟ,
3 ਮਹੀਨੇ ਬਾਅਦ ਨੁਕਸਾਨ ਕੌਣ ਕਰੇਗਾ?
ਯਾਰ 2 ਮਹੀਨੇ ਬਾਅਦ, ਉਹ ਚੌਥੀ ਵਾਰੀ ਹੋ ਗਿਆ ਵੀਰ, ਚੌਥੀ ਵਾਰ ਹੋ ਗਿਆ ਯਾਰ।
ਜੂਨ 'ਚ ਹੋਇਆ ਨੁਕਸਾਨ ਸਾਡਾ, ਜੂਨ 'ਚ।
ਮਤਲਬ ਦਿਲ 'ਚ ਆਹ ਗੱਲ ਹੈ ਕਿ ਲੱਖਾਂ ਨੁਕਸਾਨ ਹੋ ਰਿਹਾ।
ਹਾਂ, ਲੱਖਾਂ ਦਾ ਨੁਕਸਾਨ ਹੋ ਰਿਹਾ।
ਮੈਂ ਕਿਹਾ ਵੀਰ ਜੀ, ਮੇਰੇ ਪਿੱਛੇ ਦੋਦੀ ਵੀਰ ਜੀ ਰਹਿੰਦੇ ਨੇ, ਉਹਨਾਂ ਦਾ ਸਿੰਗਲ ਮਕਾਨ ਹੈ, ਕਦੇ ਪ੍ਰੋਬਲਮ ਨਹੀਂ ਆਈ। ਤਾਰ ਉਹਨਾਂ ਦੇ ਵੀ ਜਾਂਦੀ ਹੈ, ਸਾਰੀ ਜ਼ਿੰਦਗੀ ਕਦੇ ਵੀ ਉਹਨਾਂ ਦੀ ਪ੍ਰੋਬਲਮ ਨਹੀਂ ਆਈ।
ਉਹਨਾਂ ਦੇ ਥੱਲੇ ਵੀ ਤਾਂ ਤਾਰ ਜਾਂਦੀ ਹੈ।
ਉਹ ਇੱਕ ਸਿੰਗਲ ਮਕਾਨ ਹੈ
ਮਤਲਬ ਤੁਹਾਡੇ ਕਹਿਣ ਦਾ ਤੁਹਾਡੇ ਕਹਿਣ ਦਾ ਮੁਤਾਬਿਕ ਇਹਨਾਂ ਦੀ ਪਿੱਠ ਤੁਹਾਨੂੰ ਲੱਗਦੀ ਹੈ, ਜਦੋਂ ਇਹਨਾਂ ਦੇ ਹਾਦਸਾ ਹੁੰਦਾ ਤੁਹਾਡੇ ਵੀ ਹਾਦਸਾ
ਹਾਂ,
ਸਾਡਾ
ਸਾਡੇ ਪਾਸ
ਹੁੰਦਾ।
ਹੱਸ ਹੁੰਦਾ, ਹਾਂ ਬਿਲਕੁਲ।
ਚੈੱਕ ਕਰਾ ਲਓ,
ਰਿਐਲਿਟੀ ਹੈ, ਉਹ ਤਾਂ
ਚਲੋ।
ਚੈੱਕ ਕਰਾ ਲਓ, ਹੱਲ ਹੋ ਜਾਊਗਾ, ਚੈੱਕ ਕਰਾ ਲਓ।
ਰਿਐਲਿਟੀ ਹੈ, ਉਹ ਤਾਂ ਰਿਐਲਿਟੀ ਹੈਗੀ ਹੈ।
ਅਸੀਂ ਇਹੀ ਤਾਂ ਗੱਲ ਬੋਲ ਰਹੇ ਹਾਂ ਕਿ ਭਾਈ ਇਹ ਪ੍ਰੋਬਲਮ ਕਿਉਂ ਆ ਰਹੀ ਹੈ, ਭਾਈ ਆਪਣਾ ਹੱਲ ਕਰੋ ਯਾਰ।
ਇਹੀ ਗੱਲ ਕਹਿ ਰਹੇ ਆ।
ਜੇ ਪ੍ਰੋਬਲਮ ਬਾਰ ਬਾਰ ਬੈਠੋ ਤਿੰਨੋਂ ਆਪਾਂ ਸਾਰੇ ਇਕੱਠੇ ਹੋ ਕੇ ਬੈਠੀਏ, ਇਹਨਾਂ ਮਸਲਾ ਹੱਲ ਕਰੀਏ।
ਜਿਸ 11,000 ਵੋਲਟ ਤੋਂ ਲੋਕੀ ਡਰਦੇ ਨੇ, ਲੇਕਿਨ ਤੁਹਾਨੂੰ ਮੈਂ ਦਿਖਾ ਦੇਵਾਂ ਕਿ ਤਸਵੀਰ 11,000 ਵੋਲਟ ਦੀ ਆ ਵਾਇਰ ਜਾ ਰਹੀ ਹੈ, ਜਿੱਥੇ ਹਾਦਸਾ ਹੋਇਆ, ਕਿੰਨੀ ਕੁ ਆਵਾਜ਼ ਸ਼ਰ ਦੀ ਆ ਰਹੀ ਹੈ। ਇਹ ਮਕਾਨ ਦੇਖ ਸਕਦੇ ਹੋ ਕਿੱਦਾਂ ਨਾਲ ਲੱਗੇ ਹੋਏ ਨੇ। ਅਗਰ ਕੋਈ ਵੱਡਾ ਹਾਦਸਾ ਵਾਪਰ ਗਿਆ ਤੇ ਜ਼ਿੰਮੇਦਾਰ ਕੌਣ ਹੋਊਗਾ? ਇਹ ਤਸਵੀਰ ਦਿਖਾ ਰਿਹਾ ਮੈਂ, ਕੈਮਰਾਮੈਨ ਹਨੀ ਨੂੰ ਕਹੂੰਗਾ ਕਿ ਬਿਲਡਿੰਗ ਦੇ ਨਾਲ ਤਾਰਾਂ ਕਿੰਨੀਆਂ ਨਾਲ ਨਾਲ ਹੈ।
ਇਹ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਇਸ ਘਰ ਦੇ ਉੱਤੇ ਜਿਹੜੀ ਛੱਤ ਤੇ ਅਸੀਂ ਖੜੇ ਹੋਏ ਹਾਂ, ਉਹ ਘਰ ਦਾ ਸਾਰਾ ਦਾ ਸਾਰਾ ਸਮਾਨ ਜਲ ਕੇ ਰਾਖ ਹੋ ਗਿਆ।
ਭਾਜੀ, ਹੁਣ ਲਾਈਟ ਜਾਊਗੀ, ਲਾਈਟ ਤਾਂ ਹੁਣ ਹਜੇ
ਆ ਗਈ ਭਾਜੀ, ਸਾਰਾ ਸਮਾਨ ਸੜਿਆ ਪਿਆ, ਲਾਈਟ
ਆਈ ਹੈ, ਹੁਣ ਪਤਾ ਲੱਗੂਗਾ।
ਸਾਡਾ 3 ਮਹੀਨੇ ਬਾਅਦ ਕੌਣ ਕਰੂਗਾ?
ਹੋ ਗਿਆ ਏ।
ਕਸੂਰ ਬਿਨਾਂ ਕਸੂਰ ਤੋਂ ਕਿੱਥੋਂ ਕਾ ਹੁੰਦਾ ਪਿਆ ਕੰਮ? ਦੱਸੋ ਤੁਸੀਂ, ਕਿੱਥੋਂ ਹੁੰਦਾ ਪਿਆ?
ਮੇਰੀ ਆਪ ਜੀ ਅੱਗੇ ਸਨਮਰ ਬੇਨਤੀ ਹੈਗੀ ਹੈ ਕਿ ਭਾਈ ਇਹ ਤਿੰਨੋਂ ਘਰਾਂ ਵਿੱਚ ਭਾਈ ਆਪਣੇ ਘਰ ਭਾਈ ਚੈੱਕ ਕਰੋ ਤੁਸੀਂ। ਜਿਹੜੀ ਦੇਖ ਮੇਰੇ ਵੀਰ, ਮੇਰੀ ਤੁਹਾਡੇ ਨਾਲ ਕੋਈ ਨਹੀਂ ਹੈਗੀ, ਮੇਰੀ ਹਮਦਰਦੀ ਹੈ। ਨੁਕਸਾਨ ਆਪਾਂ ਕਰ ਰਹੇ ਹਾਂ, ਪਰ ਨੁਕਸਾਨ ਕਰਕੇ ਤੁਸੀਂ ਚੁੱਪ ਬੈਠੇ ਹੋ, ਮੈਨੂੰ ਉਹ ਸਮਝ ਨਹੀਂ ਆ ਰਹੀ।
ਤਾਂ ਮੈਂ ਕਹਿੰਦੀ ਕਿ ਮੈਂ ਲਈ
ਪਤਾ ਕੀ ਕਰੀਏ ਹੁਣ ਭਾਜੀ, ਸਾਡੀ ਮੈਨੂੰ ਕਦੀ ਸੁਣਿਆ ਭਾਜੀ ਬੋਲਦੇ?
ਵੀਰ ਜੀ, ਮੇਰੀ ਬੇਨਤੀ ਹੈ। ਮੇਰਾ ਆਪ
ਲੱਭ ਲਓਗੇ?
ਭਾਜੀ, ਲੱਭਦੇ ਹੁਣ, ਰਲ ਮਿਲ ਕੇ ਲੱਭਾਂਗੇ।
ਭਾਜੀ, ਨਹੀਂ ਲੱਭਦੇ।
ਚੁੱਪ ਬੈਠੋ, ਮੈਂ
ਮੇਰੀ ਫਿਰ ਮੇਰੀ ਇੱਕ ਬੇਨਤੀ, ਮੇਰੀ ਬੇਨਤੀ ਗੱਲ ਨੂੰ ਸਮਝੋ ਭਾਈ, ਆ ਦੀਵਾਰ ਤੋੜੋ, ਜਿਹੜੀ ਤਾਰ ਜੁੜਦੀ ਆ ਲੈਂਟਰ ਨਾਲ ਜੁੜਦੀ ਆ, ਕਿੱਥੋਂ ਫਾਲਟ ਹੋਇਆ ਉਹ ਤੋੜੋ।
ਕਿਸੇ ਦਾ ਵੀ ਜੀ
ਇਹਨਾਂ ਦੇ ਨਾਲ ਦੇ ਘਰ ਜਿਹੜਾ ਹੈਗਾ ਉੱਪਰ ਪਿਛਲਾ ਲੈਂਟਰ ਤੋੜਵਾਉਂਦੇ ਆ, ਤੋੜਵਾ ਕੇ ਇਹ ਕੋਈ ਪ੍ਰੋਬਲਮ ਦੁਬਾਰਾ ਨਾ ਆਵੇ, ਇਹਨੂੰ ਐਂਡ ਕਰੀਏ ਭਾਜੀ।
ਸਾਡੇ ਅੰਦਰ ਨਹੀਂ।
ਇਹ ਚ ਸਾਰੀ ਗਲੀ ਦਾ ਫਾਇਦਾ ਹੈ।
ਅੱਕਿਆ ਹੋਇਆ ਬੰਦਾ ਹੈ।
ਸਾਰੀ ਗਲੀ ਸਾਰੀ ਗਲੀ ਦਾ ਫਾਇਦਾ ਹੈ।
ਮੈਨੂੰ ਜਿੱਦਾਂ ਕਿਹਾ ਤੁਸੀਂ ਪਿਛਲੀ ਵਾਰੀ ਵੀ ਕਿਹਾ, ਮੈਂ ਕੀਤਾ ਨਹੀਂ।
ਵੀਰ ਜੀ, ਅੱਧਾ ਤੋੜਿਆ ਮੈਂ, ਇਸ ਤੋਂ ਵੱਧ ਨਹੀਂ ਤੋੜ ਸਕਦਾ। ਤੁਸੀਂ ਇਹ ਗੱਲ ਕਹਿ ਨਹੀਂ, ਮੈਂ ਤਾਂ ਕਿਹਾ ਸੀਗਾ ਕਿ ਤੋੜ ਦੋ, ਹੁਣ ਮੈਂ ਤੁਸੀਂ ਮੰਨੇ ਨਹੀਂ। ਮੈਂ ਕਿਹਾ ਚਲੋ ਠੀਕ ਹੈ ਵੀਰ, ਜਿਵੇਂ ਤੁਹਾਨੂੰ ਠੀਕ ਲੱਗਦਾ। ਉਹ 2 ਮਹੀਨੇ ਬਾਅਦ ਫਿਰ ਕਾਂਡ ਹੋ ਗਿਆ।
ਤੁਹਾਡੇ ਨਾਲ ਹੀ ਸੀਗੇ ਨਾ, ਆਪਾਂ ਕੰਪਰੋਮਾਈਜ਼।
ਯਾਰ, ਮੈਂ ਇਹ ਗੱਲ ਮੈਂ ਤੁਹਾਨੂੰ ਵੀਰ ਜੀ, ਮੇਰਾ ਤਾਂ ਮੇਰੀ ਗੱਲ ਨਹੀਂ ਸੁਣ, ਮੈਂ ਕਿਸੇ ਨੂੰ ਬੋਲਿਆ ਮੈਂ?
ਭਾਜੀ, ਹੱਲ ਤਾਂ ਇਹ ਸਰਕਾਰਾਂ ਹੀ ਕਰ ਸਕਦੀਆਂ।
ਸਰਕਾਰਾਂ?
ਐਕਸੀਅਨ ਨੂੰ ਮਿਲਣਾ ਪੈਣਾ ਵਾ ਜੀ, ਠੀਕ ਹੈ ਜੀ, ਚੀਫ ਨੂੰ ਮਿਲਣਾ।
ਨਹੀਂ, ਇਹ ਕਹਿ ਰਹੇ ਨੇ ਕਿ ਇਹਨਾਂ ਦੀ ਪਿੱਠ ਪਿੱਛੇ ਲੱਗਦੀ ਹੈ, ਜਦੋਂ ਉਹਨਾਂ ਦੇ ਪਟਾਕਾ ਵੱਜਦਾ ਤਾਂ ਪਿੱਛੇ ਸਮਾਨ ਸੜਦਾ ਹੈ।
ਭਾਜੀ, ਮੈਂ ਭਾਜੀ, ਮੈਨੂੰ ਕੁਛ ਨਹੀਂ ਪਤਾ ਇਹਦੇ ਬਾਰੇ ਕੀ ਹੋਇਆ ਵਾ।
ਹਾਈ ਟੈਂਸ਼ਨ ਕਰਕੇ।
ਆਪਾਂ ਤੇ ਸਿਰਫ ਤਾਰਾਂ ਸੜੀਆਂ ਸੀਗੀਆਂ ਮੇਨ ਦੀਆਂ, ਮੀਟਰ ਦੀਆਂ, ਉਹ ਠੀਕ ਕਰਨ ਆਏ ਸੀ ਭਾਜੀ। ਉਸ ਤੋਂ ਪਹਿਲਾਂ ਮੈਨੂੰ ਨਹੀਂ ਪਤਾ ਤੇ ਕੀ ਪਟਾਕਾ ਪਿਆ, ਕੀ ਨਹੀਂ ਪਿਆ। ਹਾਂਜੀ।
ਚਲੋ, ਜਵਾਬ ਤਾਂ ਉਹਨਾਂ ਦਾ ਇੱਕੋ ਹੀ ਹੈਗਾ। ਲੇਕਿਨ ਤੁਹਾਨੂੰ ਦੱਸ ਦਈਏ, ਗੁਰੂ ਅਰਜਨ ਦੇਵ ਨਗਰ ਦੇ ਵਿੱਚ ਖੜੇ ਹੋਏ ਆ, ਜਿੱਥੇ ਘਰਾਂ ਨੂੰ ਜਿਹੜਾ ਵਾ ਤਾਰਾਂ ਜਿਹੜੀਆਂ ਸੜ ਗਈਆਂ ਸੀਗੀਆਂ। ਤਾਰਾਂ ਸੜਨ ਤੋਂ ਬਾਅਦ ਜਿਹੜਾ ਮਹੱਲੇ ਵਾਲੇ ਆਹੀ ਕਹਿ ਰਹੇ ਕਿ ਇੰਨਾ ਕਰਕੇ ਜਿਹੜਾ ਸਾਡੇ ਹਾਦਸਾ ਆਉਂਦਾ, ਲੇਕਿਨ ਬਿਜਲੀ ਮਹਿਕਮੇ ਦੇ ਮੁਲਾਜ਼ਮਾਂ ਦਾ ਆਹੀ ਕਹਿਣਾ ਕਿ ਸਾਨੂੰ ਨਹੀਂ ਪਤਾ ਇਹਦੇ ਬਾਰੇ। ਲੇਕਿਨ ਕਿੰਨਾ ਕੁ ਸਮਾਨ ਸੜਿਆ ਵਾ, ਤੁਸੀਂ ਉਹ ਦੇਖ ਕੇ ਹੈਰਾਨ ਹੋ ਜਾਓਗੇ, ਕਿੰਨੀ ਕੁ ਤਾਰਾਂ ਬਦਲੀਆਂ ਨੇ। Ludhiana ਤੋਂ ਕਹਿਣਾ ਮਹਾਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.